ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਖਾਸ ਸਮਾਗਮ ਰੱਖਿਆ ਗਿਆ। ਅੱਜ ਦੁਪਹਿਰੇ ਇੱਕ ਵਜੇ ਦਾ ਸਮਾਂ ਹੈ ਔਰ ਇੱਕ ਵਜੇ ਸ਼ੁਰੂ ਹੋ ਜਾਏਗਾ ਸਮਾਗਮ। ਡੈਲੀਗੇਟ ਇਜਲਾਸ ਸੱਦਿਆ ਗਿਆ ਹੈ। ਪ੍ਰਧਾਨਗੀ ਦੇ ਲਈ ਸੁਖਬੀਰ ਸਿੰਘ ਬਾਦਲ ਦੇ ਨਾਮ ਦੀ ਸਭ ਤੋਂ ਜ਼ਿਆਦਾ ਚਰਚਾ ਹੋ ਰਹੀ ਹੈ ਔਰ ਇਸ ਦੇ ਨਾਲ ਹੀ ਬਲਵਿੰਦਰ ਸਿੰਘ ਭੂੰਦੜ ਨੂੰ ਹੋ ਸਕਦਾ ਹੈ ਕਿ ਸਰਪ੍ਰਸਤ ਸ਼੍ਰੀ ਦਰਬਾਰ ਸਾਹਿਬ ਜੋ ਹਰਸਿਮਰਤ ਕੌਰ ਬਾਦਲ ਵੀ ਜੋ ਨੇ ਉਹ ਪਹੁੰਚੇ ਨੇ। ਜੋ ਜਾਣਕਾਰੀ ਮਿਲ ਰਹੀ ਹੈ, ਜੋ ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ, ਸਰਪ੍ਰਸਤ ਬਣਾਇਆ ਜਾ ਸਕਦਾ ਬਲਵਿੰਦਰ ਸਿੰਘ ਭੂੰਦੜ ਨੂੰ ਤੇ ਪਾਰਟੀ ਦਾ ਪ੍ਰਧਾਨ ਬਣਾਇਆ ਜਾ ਸਕਦਾ ਸੁਖਬੀਰ ਸਿੰਘ ਬਾਦਲ ਨੂੰ। ਇਹ ਨਾਮ ਜੋ ਹੈ ਸਰਪ੍ਰਸਤ ਅਤੇ ਪ੍ਰਧਾਨਗੀ ਅਹੁਦੇ ਨੂੰ ਲੈ ਕੇ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਨੇ ਤੇ ਇੱਕ ਵਜੇ ਦਾ ਇੰਤਜ਼ਾਰ ਰਹੇਗਾ। ਡੈਲੀਗੇਟ ਇਜਲਾਸ ਸੱਦਿਆ ਗਿਆ। ਕਮਲ ਸਾਡੇ ਨਾਲ ਗਰਾਊਂਡ ਜ਼ੀਰੋ ਤੋਂ ਜੁੜੇ ਨੇ। ਕਮਲ, ਕੀ ਜਾਣਕਾਰੀ ਹੈ? ਇੱਕ ਵਜੇ ਜੋ ਹੈ ਡੈਲੀਗੇਟ ਇਜਲਾਸ ਸੱਦਿਆ ਗਿਆ ਹੈ ਔਰ ਇਸ ਵੇਲੇ ਕਿਸ ਤਰ੍ਹਾਂ ਦੀ ਤਿਆਰੀ, ਕਿਸ ਤਰ੍ਹਾਂ ਦੀ ਹਲਚਲ ਹੈ?
ਇਹ ਬਿਲਕੁਲ ਗਗਨ, ਦੇਖੋ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਇੱਕ ਨਵਾਂ ਪ੍ਰਧਾਨ ਮਿਲਣ ਜਾ ਰਿਹਾ। ਤਕਰੀਬਨ ਦੁਪਹਿਰ ਦੋ ਵਜੇ ਤੱਕ ਤਸਵੀਰ ਹੈ ਸਪਸ਼ਟ ਹੋ ਜਾਏਗੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਏਗਾ, ਕਿਉਂਕਿ ਗਿਆਰ੍ਹਵੀਂ ਤਰੀਕ ਜੋ ਤਕਰੀਬਨ ਜਨਰਲ ਇਜਲਾਸ ਹੈ ਉਹ ਸ਼ੁਰੂ ਹੋਏਗਾ, ਉਸ ਦੇ ਵਿੱਚ ਡੈਲੀਗੇਟ ਪਹੁੰਚਣਗੇ ਅਤੇ ਜੋ ਪਾਰਟੀ ਦੇ ਸੰਵਿਧਾਨ ਨੂੰ ਲੈ ਕੇ ਕੁਝ ਸੋਧਾਂ ਕਰ ਰਹੀਆਂ ਨੇ, ਉਹਨਾਂ ਸੋਧਾਂ ਨੂੰ ਜਿਹੜੀ ਪ੍ਰਵਾਨਗੀ ਹੈ ਉਸ ਇਜਲਾਸ ਦੇ ਦਰਮਿਆਨ ਦਿੱਤੀ ਜਾਏਗੀ ਅਤੇ ਇੱਕ ਵਜੇ ਤਕਰੀਬਨ ਜੋ ਕਿ ਦੇ ਪ੍ਰਧਾਨ ਦੀ ਚੋਣ ਹੈ, ਚੋਣ ਪ੍ਰਕਿਰਿਆ ਸ਼ੁਰੂ ਹੋ ਜਾਏਗੀ ਅਤੇ ਉਸ ਦੇ ਵਿੱਚ ਦੇਖਣਾ ਹੋਏਗਾ ਕਿ ਕਿਹੜਾ ਵਿਅਕਤੀ ਪ੍ਰਧਾਨ ਦੇ ਅਹੁਦੇ ਵਜੋਂ ਆਪਣੀ ਦਾਅਵੇਦਾਰੀ ਅੱਗੇ ਲੈ ਕੇ ਆਉਂਦਾ ਹੈ, ਕਿ ਸਰਬਸੰਮਤੀ ਹੁੰਦੀ ਹੈ ਜਾਂ ਕਿਸੇ ਦੇ ਚੋਣ ਪ੍ਰਕਿਰਿਆ ਦੇ ਜ਼ਰੀਏ ਜਿਹੜਾ ਪ੍ਰਧਾਨ ਦੀ ਚੋਣ ਕੀਤੀ ਜਾਂਦੀ ਹੈ। ਦੂਸਰੇ ਪਾਸੇ ਜੋ ਜਾਣਕਾਰੀਆਂ ਹੁਣ ਤੱਕ ਦੀਆਂ ਸਿਆਸੀ ਗਲਿਆਰਿਆਂ ਦੇ ਵਿੱਚੋਂ ਸਾਹਮਣੇ ਆ ਰਹੀਆਂ ਨੇ, ਜਾਂ ਜੋ ਸਾਡੇ ਜੋ ਸੋਰਸਸ ਦੱਸ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨਾਮ ਹੈ ਜਿਹੜਾ ਸਭ ਤੋਂ ਵੱਧ ਜਿਹੜਾ ਇਸ ਸਮੇਂ ਚਰਚਾ ਚੱਲ ਰਿਹਾ ਹੈ, ਸਭ ਤੋਂ ਅੱਗੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨਾਮ ਚੱਲ ਰਿਹਾ ਕਿ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਬਣਾਇਆ ਜਾ ਸਕਦਾ ਹੈ।
ਠੀਕ
ਦੂਸਰੇ ਪਾਸੇ ਜੋ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੁੰਦੜ, ਉਹਨਾਂ ਨੂੰ ਜਿਹੜਾ ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਦਾ ਬਣਾਇਆ ਜਾ ਸਕਦਾ, ਕਿਉਂਕਿ ਇਸ ਤੋਂ ਪਹਿਲਾਂ ਜੋ ਸੁਖਦੇਵ ਸਿੰਘ ਢੀਂਡਸਾ ਸਨ ਉਹਨਾਂ ਨੂੰ ਸਰਪ੍ਰਸਤ ਬਣਾਇਆ ਗਿਆ ਸੀਗਾ, ਪਰ ਉਸ ਤੋਂ ਬਾਅਦ ਲਗਾਤਾਰ ਜੋ ਕਹਿ ਸਕਦੇ ਆਪਸੀ ਜੋ ਅੰਦਰੂਨੀ ਪਾਰਟੀ ਦੇ ਕਲੇਸ਼ ਚੱਲਦਾ ਰਿਹਾ ਤਾਂ ਸਰਪ੍ਰਸਤ ਦੇ ਅਹੁਦੇ ਤੋਂ ਹੀ ਇੱਕ ਤਰੀਕੇ ਦੇ ਜ਼ਰੀਏ ਕਹਿ ਸਕਦੇ ਸਾਈਡ ਤੇ ਕਰ ਦਿੱਤਾ ਗਿਆ ਸੀਗਾ ਅਤੇ ਹੁਣ ਦੁਬਾਰਾ ਇੱਕ ਨਵਾਂ ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗਾ ਅਤੇ ਉਹਦੇ ਤਹਿਤ ਬਲਵਿੰਦਰ ਸਿੰਘ ਭੁੰਦੜ ਹੋਰਾਂ ਨੂੰ ਸਰਪ੍ਰਸਤ ਦੇ ਵਜੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਲਗਾਇਆ ਜਾ ਸਕਦਾ। ਅਤੇ ਪ੍ਰਧਾਨ ਨੂੰ ਲੈ ਕੇ ਜਿੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨਾਮ ਚਰਚਾ ਚੱਲ ਰਿਹਾ, ਉੱਥੇ ਕੁਝ ਹੋਰ ਨਾਮ ਵੀ ਹੈ ਜੋ ਕਹਿ ਸਕਦੇ ਆ ਕੁਝ ਸਮਾਂ ਪਹਿਲਾਂ ਵੀ ਚਰਚਾ ਚੱਲ ਰਹੀ ਸਨ, ਹਜੇ ਵੀ ਚਰਚਾ ਦੇ ਵਿੱਚ ਜ਼ਰੂਰ ਨੇ, ਪਰ ਸਭ ਤੋਂ ਅੱਗੇ ਜਿਹੜਾ ਨਾਮ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਚੱਲ ਰਿਹਾ ਹੈ। ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ, ਉਹਨਾਂ ਦਾ ਨਾਮ ਵੀ ਜਿਹੜਾ ਪ੍ਰਧਾਨਗੀ ਵਜੋਂ ਇਸ ਸਮੇਂ ਰੇਸ ਦੇ ਵਿੱਚ ਚੱਲ ਰਿਹਾ ਕਿ ਪਾਰਟੀ ਦੇ ਜੋ ਡੈਲੀਗੇਟ ਹੈ ਉਹ ਮੰਗ ਕਰ ਸਕਦੇ ਨੇ ਕਿ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਜਿਹੜਾ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ ਜਾਵੇ। ਜੇਕਰ ਅਜਿਹਾ ਕੀਤਾ ਜਾਂਦਾ ਤਾਂ ਸ਼੍ਰੋਮਣੀ ਅਕਾਲੀ ਦਲ ਕਹਿ ਸਕਦੇ ਮੌਜੂਦਾ ਸਮੇਂ ਦੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚੋਂ ਇੱਕ ਇਕੱਲੀ ਪਾਰਟੀ ਹੋਏਗੀ ਜਿਸ ਦੀ ਪ੍ਰਧਾਨ ਕਹਿ ਸਕਦੇ ਇੱਕ ਮਹਿਲਾ ਨੂੰ ਲਗਾਇਆ ਜਾਏਗਾ ਅਤੇ ਉਸ ਦੀ ਅਗਵਾਈ ਦੇ ਵਿੱਚ ਆਉਣ ਵਾਲੀਆਂ ਚੋਣਾਂ ਕਹਿ ਸਕਦੇ ਹਾਂ ਲੜੀਆਂ ਜਾਣਗੀਆਂ ਜਾਂ ਕਹਿ ਸਕਦੇ ਕਿਸ ਤਰੀਕੇ ਦਾ ਪ੍ਰਦਰਸ਼ਨ ਕੀਤਾ ਜਾਏਗਾ, ਉਹ ਸਭ ਕੁਝ ਹੋਏਗਾ।
ਠੀਕ ਹੈ।
ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੋ ਵਜੇ ਤੱਕ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ, ਉੱਥੇ ਹੀ ਕਹਿ ਸਕਦੇ ਦੋ ਤੋਂ ਤਿੰਨ ਨਾਮ ਜਿਹੜੇ ਪ੍ਰਧਾਨਗੀ ਵਜੋਂ ਜਿਹੜੇ ਰੇਸ ਦੇ ਵਿੱਚ ਚੱਲ ਰਹੇ ਨੇ ਅਤੇ ਉੱਥੇ ਜਿਹੜੀਆਂ ਇਨਫੋਰਮੇਸ਼ਨ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਵੀ ਸਰਪ੍ਰਸਤ ਲਗਾਇਆ ਜਾ ਸਕਦਾ।
ਡੈਲੀਗੇਟ ਇਜਲਾਸ ਔਰ ਕਿੰਨੇ ਡੈਲੀਗੇਟਸ ਨੇ? ਜਿਸ ਤਰ੍ਹਾਂ ਦੀ ਜਾਣਕਾਰੀ ਹੈ ਕਿ ਪੰਜ ਸੌ ਦੇ ਕਰੀਬ ਡੈਲੀਗੇਟਸ ਹੁੰਦੇ ਨੇ। ਅਗਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਪ੍ਰਕਿਰਿਆ ਨੂੰ ਗੱਲ ਕੀਤੀ ਜਾਏ ਤਾਂ ਇਹ ਅਧਿਕਾਰ ਕਿਸ ਦੇ ਕੋਲ ਹੁੰਦਾ ਹੈ? ਕੀ ਚੋਣ ਪ੍ਰਕਿਰਿਆ ਹੈ ਅਕਾਲੀ ਦਲ ਦੇ ਪ੍ਰਧਾਨ ਚੁਣਨ ਦੀ?
ਇਹ ਦੇਖੋ ਗਗਨ, ਕਿਉਂਕਿ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਵੱਖ-ਵੱਖ ਡੈਲੀਗੇਟ ਜਿਹੜੇ ਕਿ ਚੁਣ ਕੇ ਆਉਂਦੇ ਨੇ। ਇੱਕ ਹਲਕੇ ਦੇ ਵਿੱਚੋਂ ਚਾਰ ਡੈਲੀਗੇਟ ਜਿਹੜੇ ਚੁਣ ਕੇ ਆਉਂਦੇ ਨੇ। ਪੰਜਾਬ ਭਰ ਦੇ ਵਿੱਚੋਂ ਤਕਰੀਬਨ ਚਾਰ ਸੌ ਬਾਹਠ ਤੋਂ ਜਿਹੜੇ ਆਸ-ਪਾਸ ਨੇ ਉਹ ਡੈਲੀਗੇਟਾਂ ਦੀ ਚੋਣ ਹੁੰਦੀ ਆ। ਉਸ ਤੋਂ ਬਾਅਦ ਜਿਹੜੇ ਕਿਸੇ ਦੇ ਆਸੇ-ਪਾਸੇ ਦੇ ਗੁਆਂਢੀ ਸੂਬੇ ਨੇ, ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ ਹੋ ਗਿਆ, ਇਸ ਤਰੀਕੇ ਨਾਲ ਜਿਹੜੇ ਵੱਖ-ਵੱਖ ਸੂਬੇ ਨੇ ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਸੀਗੀ, ਉਹਨਾਂ ਜਿਹੜੇ ਸੂਬਿਆਂ ਦੇ ਵਿੱਚੋਂ ਵੀ ਕੁਝ ਡੈਲੀਗੇਟ ਨੇ ਜਿਹੜੇ ਚੁਣ ਕੇ ਆਉਂਦੇ ਨੇ। ਪੰਜ ਸੌ ਤੋਂ ਵੱਧ ਤਕਰੀਬਨ ਜਿਹੜੇ ਡੈਲੀਗੇਟ ਨੇ ਜਿਨ੍ਹਾਂ ਦੀ ਚੋਣ ਕੀਤੀ ਜਾਂਦੀ ਹੈ, ਸੂਬਾ ਡੈਲੀਗੇਟ ਹੁੰਦੇ ਨੇ ਅਤੇ ਉਹਨਾਂ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਜਿਹੜੇ ਕਹਿ ਸਕਦੇ ਜਨਰਲ ਇਜਲਾਸ ਬੁਲਾਇਆ ਜਾਂਦਾ। ਜਨਰਲ ਇਜਲਾਸ ਦੇ ਦਰਮਿਆਨ ਕੀ ਹੁੰਦਾ ਕਿ ਜੋ ਵੀ ਡੈਲੀਗੇਟ ਹੁੰਦਾ ਹੈ ਜਾਂ ਕਹਿ ਸਕਦੇ ਕੋਈ ਵੀ ਉਹ ਵਿਅਕਤੀ ਹੁੰਦਾ ਜਿਹੜਾ ਇਜਲਾਸ ਦੇ ਦਰਮਿਆਨ ਹੁੰਦਾ, ਉਹ ਆਪਣੇ ਆਪ ਨੂੰ ਪ੍ਰਧਾਨਗੀ ਵਜੋਂ ਜਿਹੜਾ ਪੇਸ਼ ਕਰ ਸਕਦਾ। ਹਾਲਾਂਕਿ ਹਾਲਾਂਕਿ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ ਕਿ ਜੇਕਰ ਐਗਜ਼ਾਮਪਲ ਦੇ ਤੌਰ ਤੇ ਦੇਖਿਆ ਜਾਵੇ, ਇੱਕ ਬੰਦਾ ਆਪਣੇ ਆਪ ਨੂੰ ਪ੍ਰਧਾਨਗੀ ਵਾਸਤੇ ਅੱਗੇ ਲੈ ਕੇ ਆ ਰਿਹਾ ਜਾਂ ਕੋਈ ਇੱਕ ਵਿਅਕਤੀ ਦੂਸਰੇ ਵਿਅਕਤੀ ਦਾ ਨਾਮ ਜਿਹੜਾ ਪੇਸ਼ ਕਰ ਰਿਹਾ ਕਿ ਇਸ ਵਿਅਕਤੀ ਨੂੰ ਪ੍ਰਧਾਨ ਬਣਾਇਆ ਜਾਵੇ, ਤਾਂ ਉਸ ਨਾਮ ਤੋਂ ਬਾਅਦ ਦੋ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਹੁੰਦੀਆਂ ਨੇ ਕਿ ਜਾਂ ਤਾਂ ਸਰਬਸੰਮਤੀ ਦੇ ਨਾਲ ਤਮਾਮ ਜੋ ਡੈਲੀਗੇਟ ਨੇ ਉਹ ਜਿਹੜਾ ਕਹਿ ਸਕਦੇ ਨੇ ਸਰਬਸੰਮਤੀ ਕਰ ਲੈਣ ਕਿ ਸਾਨੂੰ ਇਹ ਪ੍ਰਧਾਨਗੀ ਇਸ ਵਿਅਕਤੀ ਦੀ ਮਨਜ਼ੂਰ ਹੈ ਤੇ ਉਸ ਪ੍ਰਧਾਨ ਨੂੰ ਜਿਹੜਾ ਸਰਬਸੰਮਤੀ ਦੇ ਨਾਲ ਚੁਣ ਲਿਆ ਜਾਂਦਾ।
ਠੀਕ।
ਦੂਸਰਾ ਤਰੀਕਾ ਹੁੰਦਾ ਕਿ ਜੇਕਰ ਇੱਕ ਵਿਅਕਤੀ ਹੋਰ ਜਿਹੜਾ ਮੈਦਾਨ ਦੇ ਵਿੱਚ ਆ ਜਾਵੇ ਕਿ ਭਾਈ ਮੈਂ ਵੀ ਜਿਹੜਾ ਪ੍ਰਧਾਨਗੀ ਵਜੋਂ ਆਪਣੀ ਦਾਅਵੇਦਾਰੀ ਠੋਕਦਾ, ਮੈਂ ਵੀ ਜਿਹੜਾ ਚੋਣ ਮੈਦਾਨ ਦੇ ਵਿੱਚ ਆ, ਅਤੇ ਫਿਰ ਕੀ ਹੁੰਦਾ ਕਿ ਜੋ ਡੈਲੀਗੇਟ ਹੁੰਦੇ ਨੇ, ਪੰਜ ਸੌ ਤੋਂ ਵੱਧ ਡੈਲੀਗੇਟਾਂ ਦੀ ਗਿਣਤੀ ਆ, ਉਹ VOTING ਕਰਨਗੇ ਅਤੇ ਜਿਸ ਵਿਅਕਤੀ ਦੇ ਹੱਕ ਦੇ ਵਿੱਚ ਵੱਧ ਵੋਟਾਂ ਭੁਗਤੀਆਂ ਹੋਣਗੀਆਂ ਉਸ ਨੂੰ ਜਿਹੜੀ ਪ੍ਰਧਾਨਗੀ ਆ ਉਹ ਦੇ ਦਿੱਤੀ ਜਾਏਗੀ।
ਹੂੰ ਬਿਲਕੁਲ। ਪ੍ਰਧਾਨ ਦੇ ਨਾਮ ਤੋਂ ਇਲਾਵਾ ਅਹੁਦੇਦਾਰਾਂ ਦੀ ਚੋਣ ਤੇ ਇੱਕ ਨਵੀਂ ਵਰਕਿੰਗ ਕਮੇਟੀ ਵੀ ਬਣਾਈ ਜਾ ਸਕਦੀ ਹੈ।
ਇਹ ਬਿਲਕੁਲ ਦੇਖੋ ਗਗਨ, ਜਦੋਂ ਕਿਸੇ ਦੇ ਪੂਰੇ ਜੋ ਜਥੇਬੰਦਕ ਢਾਂਚਾ ਉਸ ਨੂੰ ਭੰਗ ਕਰਕੇ ਦੁਬਾਰਾ ਤੋਂ ਜਿਹੜਾ ਬਣਾਇਆ ਜਾਂਦਾ ਹੁੰਦਾ, ਤਾਂ ਪ੍ਰਧਾਨ ਤੋਂ ਲੈ ਕੇ ਕਿਸੇ ਦੇ ਜੋ ਵੱਖ-ਵੱਖ ਅਹੁਦੇਦਾਰ ਹੁੰਦੇ ਨੇ ਉਹਨਾਂ ਦੀ ਚੋਣ ਹੋਵੇ, ਨਵੀਂ ਵਰਕਿੰਗ ਕਮੇਟੀ ਹੋਵੇ, ਨਵੀਂ ਕੋਰ ਕਮੇਟੀ ਹੋਵੇ, ਤਾਂ ਉਸ ਤਰੀਕੇ ਦੀਆਂ ਸਾਰੀਆਂ ਜਿਹੜੀਆਂ ਕਿਸੇ ਦੇ ਅੱਗੇ ਅੱਗੇ ਚੇਂਜ ਹੋਣਗੇ, ਕਿਉਂਕਿ ਪ੍ਰਧਾਨ ਦੀ ਚੋਣ ਹੋ ਜਾਏਗੀ, ਪ੍ਰਧਾਨ ਦੀ ਚੋਣ ਦੇ ਨਾਲ ਜਿਹੜੀ ਵਰਕਿੰਗ ਕਮੇਟੀ ਉਹ ਚੁਣੀ ਜਾਏਗੀ, ਫਿਰ ਵਰਕਿੰਗ ਕਮੇਟੀ ਦੇ ਵਿੱਚ ਜੋ ਫੈਸਲਾ ਹੋਏਗਾ ਕੋਰ ਕਮੇਟੀ ਚੁਣ ਲਈ ਜਾਏਗੀ। ਇਸ ਤਰੀਕੇ ਸਟੈਪ ਬਾਏ ਸਟੈਪ ਜਿਹੜਾ ਅੱਗੇ ਪਾਰਲੀਮੈਂਟਰੀ ਬੋਰਡ ਹੋਵੇ, ਅਨੁਸ਼ਾਸਨ ਕਮੇਟੀ ਹੋਵੇ, ਉਹ ਸਾਰਾ ਪ੍ਰੋਸੈਸ ਕਹਿ ਸਕਦੇ ਅੱਗੇ ਉਸੇ ਤਰੀਕੇ ਚੱਲੇਗਾ। ਉਸ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਜਾਂ ਤਾਂ ਵਰਕਿੰਗ ਕਮੇਟੀ ਪੂਰੇ ਹੀ ਮੀਟਿੰਗ ਕਰਕੇ ਜਿਹੜਾ ਕਹਿ ਸਕਦੇ ਅੱਗੇ ਚੁਣ ਸਕਦੀ ਹੈ, ਕੋਰ ਕਮੇਟੀ, ਅਨੁਸ਼ਾਸਨ ਕਮੇਟੀ, ਪਾਰਲੀਮੈਂਟਰੀ ਬੋਰਡ ਜਾਂ ਵੱਖ-ਵੱਖ ਚੀਜ਼ਾਂ ਨੇ, ਜਾਂ ਕਹਿ ਸਕਦੇ ਵਰਕਿੰਗ ਕਮੇਟੀ ਆਪਣੇ ਜੋ ਅਧਿਕਾਰ ਨੇ ਉਹ ਕਈ ਵਾਰ ਹੁੰਦਾ ਕੀ ਹੈ ਪ੍ਰਧਾਨ ਨੂੰ ਸੌਂਪ ਦਿੰਦੀ ਹੈ ਕਿ ਵਰਕਿੰਗ ਕਮੇਟੀ ਦੇ ਮੁਤਾਬਿਕ ਕਿ ਪ੍ਰਧਾਨ ਜੋ ਆਪਣੀਆਂ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਕੋਈ ਵੀ ਕਮੇਟੀ ਦਾ ਜਿਹੜਾ ਗਠਨ ਕਰ ਸਕਦੇ ਨੇ, ਉਹ ਪਾਵਰਾਂ ਸੌਂਪੀਆਂ ਜਾ ਸਕਦੀਆਂ ਹੁੰਦੀਆਂ ਨੇ ਅਤੇ ਉਹ ਸਮੇਂ-ਸਮੇਂ ਤੇ ਜਦੋਂ ਵੀ ਕਹਿ ਸਕਦੇ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਦਰਮਿਆਨ ਇਹ ਮਤੇ ਪਾਸ ਕੀਤੇ ਜਾਂਦੇ ਹੁੰਦੇ ਨੇ ਅਤੇ ਉਸੇ ਤਰੀਕੇ ਅੱਗੇ ਜਿਹੜਾ ਜਥੇਬੰਦੀ ਢਾਂਚਾ ਬਣਦਾ ਹੁੰਦਾ ਹੈ।
ਠੀਕ ਹੈ। ਹੂੰ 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 ਹੂੰ
ਇਸ ਸਮੇਂ ਜਦੋਂ ਪ੍ਰਧਾਨ ਦੀ ਚੋਣ ਹੋਏਗੀ, ਪ੍ਰਧਾਨ ਦੀ ਚੋਣ ਤੋਂ ਨਾਲ ਹੀ ਜੇ ਕਹਿ ਸਕਦੇ ਵਰਕਿੰਗ ਕਮੇਟੀ ਵੀ ਬਣੇਗੀ ਨਵੀਂ, ਉਸ ਤੋਂ ਇਲਾਵਾ ਵੱਖ-ਵੱਖ ਅਹੁਦੇਦਾਰਾਂ ਦੀ ਚੋਣ ਜਿਹੜੀ ਉਹ ਵੀ ਕੀਤੀ ਜਾਏਗੀ ਅਤੇ ਪਾਰਟੀ ਸੰਵਿਧਾਨ ਦੇ ਵਿੱਚ ਕੁਝ ਜੇਕਰ ਬਦਲਾਵ ਕਰਨੇ ਹੋਏ, ਬਦਲਾਵ ਕਰਨ ਦੀ ਜ਼ਰੂਰਤ ਪਈ ਤਾਂ ਉਹ ਬਦਲਾਵ ਵੀ ਜਨਰਲ ਇਜਲਾਸ ਦੇ ਦੌਰਾਨ ਹੀ ਜਿਹੜੇ ਕੀਤੇ ਜਾਣਗੇ, ਕਿਉਂਕਿ ਜਨਰਲ ਇਜਲਾਸ ਬਹੁਤ ਘੱਟ ਹੁੰਦਾ ਕਿ ਇਹ ਬਹੁਤ ਜਿਹੜੇ ਇਹ ਕੁਝ ਸਮੇਂ ਦੇ ਵਿੱਚ ਬੁਲਾਇਆ ਜਾਂਦਾ ਹੁੰਦਾ ਤੇ ਇਸ ਕਰਕੇ ਉਸ ਇਜਲਾਸ ਦੇ ਦਰਮਿਆਨ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਪ੍ਰਵਾਨਗੀ ਦੇ ਦਿੱਤੀ ਜਾਂਦੀ ਹੈ ਅਤੇ ਇਹ ਉਹ ਸੌਦਾ ਹੋਣ ਪਾਰਟੀ ਦੇ ਸੰਵਿਧਾਨ ਪ੍ਰਤੀ, ਚਾਹੇ ਕਿਸੇ ਦੇ ਹੋਰ ਕੁਝ ਦਾਅਵੇਦਾਰਾਂ ਦੀ ਚੋਣ ਹੋਵੇ, ਉਹ ਸਭ ਨੂੰ ਕਹਿ ਸਕਦੇ ਅੱਜ ਜਨਰਲ ਇਜਲਾਸ ਦੇ ਦਰਮਿਆਨ ਪ੍ਰਵਾਨਗੀ ਦੇ ਦਿੱਤੀ ਜਾਏਗੀ।
ਹੂੰ ਹੂੰ ਬਿਲਕੁਲ। ਇਸ ਦੇ ਨਾਲ ਹੀ ਜੋ ਦੇਖੋ ਜੋ ਜਗ੍ਹਾ ਹੈ, ਜਗ੍ਹਾ ਨੂੰ ਲੈ ਕੇ ਕਈ ਜੋ ਹੈ ਸਿਆਸੀ ਤੰਜ਼ ਵੀ ਕਸੇ ਗਏ। ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕਿਹਾ ਜਿਸ ਤਰ੍ਹਾਂ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਲਈ ਧਾਰਮਿਕ ਕਾਨਫਰੰਸਿਸ ਦੇ ਲਈ ਠੀਕ ਹੈ, ਸਿਆਸੀ ਕਾਨਫਰੰਸਿਸ ਦੇ ਲਈ ਇਹ ਜਗ੍ਹਾ ਠੀਕ ਨਹੀਂ ਹੈ। ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ। ਉਸ ਤੋਂ ਬਾਅਦ ਡਾਕਟਰ ਚੀਮਾ ਨੇ ਪ੍ਰੈਸ ਕਾਨਫਰੰਸ ਕੀਤੀ। ਡਾਕਟਰ ਚੀਮਾ ਨੇ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਸੇ ਤਰ੍ਹਾਂ ਚੁਣਿਆ ਜਾਂਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੀ ਜੋ ਪ੍ਰਧਾਨ ਦੀ ਚੋਣ ਹੁੰਦੀ ਹੈ ਤੇ ਇਸ ਵਾਰ ਵੀ ਇਸੇ ਤਰ੍ਹਾਂ ਹੋਏਗੀ। ਤਾਂ ਸੁਖਬੀਰ ਸਿੰਘ, ਇਹ ਇਹ ਤਾਂ ਫਿਲਹਾਲ ਅਲੱਗ ਇੱਕ ਮੈਟਰ ਹੈ ਕਿ ਇਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀਆਂ, ਬਿਆਨਬਾਜ਼ੀਆਂ ਇਹ ਉਹ ਆਪਣੇ ਲੈਵਲ ਤੇ ਜੋ ਸੁਲਝ ਲਈਆਂ ਜਾਣਗੀਆਂ, ਲੇਕਿਨ ਅਗਰ ਨਾਮ ਨੂੰ ਲੈ ਕੇ ਚਰਚਾ ਕੀਤੀ ਜਾਏ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ, ਤਾਂ ਸੁਖਬੀਰ ਸਿੰਘ ਬਾਦਲ ਪਹਿਲੀ ਪਸੰਦ ਕਈਆਂ ਦੀ ਨੇ, ਲੇਕਿਨ ਕਈ ਇਸ ਤਰ੍ਹਾਂ ਦੇ ਵੀ ਨੇ ਅਕਾਲੀ ਲੀਡਰ ਜੋ ਵੱਖ ਹੋਏ, ਬਾਗੀ ਹੋਏ, ਜੋ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਲੈ ਕੇ ਸਵਾਲ ਖੜੇ ਕਰਦੇ ਰਹੇ ਨੇ, ਪਿਛਲੇ ਕਾਫੀ ਲੰਬੇ ਸਮੇਂ ਤੋਂ ਕਰਦੇ ਰਹੇ ਨੇ। ਕੀ ਲੱਗਦਾ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਫਿਰ ਤੋਂ ਪ੍ਰਧਾਨ ਬਣਾ ਦਿੱਤਾ ਜਾਂਦਾ ਹੈ, ਇਸ ਕੁਰਸੀ ਤੇ ਬਿਠਾ ਦਿੱਤਾ ਜਾਂਦਾ ਹੈ, ਲੇਕਿਨ ਉਹ ਇੱਕ ਅੰਦਰੂਨੀ ਖਾਨਾ ਜੰਗੀ ਖਤਮ ਨਹੀਂ ਹੋਏਗੀ, ਇੱਕ ਵੱਡੀ ਚੁਣੌਤੀ ਤਾਂ ਹੈ ਹੀ ਫਿਰ ਵੀ ਅਕਾਲੀ ਦਲ ਦੇ ਲਈ?
ਦੇਖੋ ਗਗਨ, ਕਿਉਂਕਿ ਜੋ ਪਾਰਟੀ ਦੇ ਅੰਦਰੂਨੀ ਜੋ ਖਾਨਾ ਜੰਗੀ ਚੱਲ ਰਹੀ ਹੈ, ਉਸ ਅੰਦਰੂਨੀ ਖਾਨਾ ਜੰਗੀ ਦੇ ਵਿੱਚ ਨੁਕਸਾਨ ਜਿਹੜਾ ਕਿ ਲਗਾਤਾਰ ਪਾਰਟੀ ਦਾ ਹੋਇਆ, ਇਹ ਜਿਹੜੀ ਚੀਜ਼ ਹੈ ਮੰਨਣੀ ਪਏਗੀ। ਦੂਸਰੀ ਤਰਫ ਜੋ ਕਹਿ ਸਕਦੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਨਵਾਂ ਪ੍ਰਧਾਨ ਬਣੇਗਾ, ਉਹ ਨਵੇਂ ਪ੍ਰਧਾਨ ਦੇ ਅੱਗੇ ਚੁਣੌਤੀਆਂ ਵੀ ਬਹੁਤ ਸਾਰੀਆਂ ਹੋਣਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰੀਕੇ ਮਜ਼ਬੂਤ ਕਰਨਾ ਹੈ।
ਹੂੰ
ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜਨੀਆਂ ਅਤੇ ਉਸੇ ਨਵੇਂ ਪ੍ਰਧਾਨ ਦੀ ਅਗਵਾਈ ਦੇ ਵਿੱਚ ਉਹ ਚੋਣਾਂ ਲੜਨੀਆਂ ਹੋਣਗੀਆਂ। ਜੇਕਰ ਉਸ ਦੇ ਵਿੱਚ ਜਿੱਤ ਨਹੀਂ ਮਿਲਦੀ ਤਾਂ ਕਹਿ ਸਕਦੇ ਪ੍ਰਧਾਨ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਚੰਗਾ ਨਹੀਂ ਗਿਣਿਆ ਜਾਏਗਾ। ਦੂਸਰੀ ਤਰਫ ਜੇਕਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪ੍ਰਧਾਨ ਬਣਾਇਆ ਜਾਂਦਾ, ਕਿਉਂਕਿ ਹਜੇ ਤੱਕ ਤਾਂ ਉਹਨਾਂ ਦਾ ਨਾਮ ਜਿਹੜਾ ਕਿ ਸਭ ਤੋਂ ਅੱਗੇ ਚਰਚਾ ਚੱਲ ਰਿਹਾ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜੇਕਰ ਪ੍ਰਧਾਨ ਬਣਾਇਆ ਜਾਂਦਾ ਤਾਂ ਵਿਰੋਧੀ ਧਿਰਾਂ ਕੋਲ ਇੱਕ ਮੌਕਾ ਜਿਹੜਾ ਉਹ ਮਿਲਦਾ ਹੋਇਆ ਦਿਖਾਈ ਦੇਵੇਗਾ।
ਹੂੰ
ਜਿਸ ਤਰੀਕੇ ਬੀਤੇ ਦਿਨ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਸਵਾਲ ਖੜੇ ਕੀਤੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪ੍ਰਧਾਨ ਬਣਨਾ, ਇਹ ਤੈਅ ਸੀਗਾ, ਇਹ ਜੋ ਚੋਣ ਕੀਤੀ ਜਾ ਰਹੀ ਹੈ ਇਹ ਇੱਕ ਸਿਰਫ ਜੋ ਡਰਾਮਾ ਹੁੰਦਾ ਉਹ ਕੀਤਾ ਜਾ ਰਿਹਾ ਕਿ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਜੋ ਕੁਝ ਹੈ ਉਹ ਸਭ ਕੁਝ ਪਹਿਲਾਂ ਤੋਂ ਤੈਅ ਹੈ।
ਹੂੰ
ਇਹ ਚੀਜ਼ ਇੱਕ ਤਰੀਕੇ ਦੇ ਜ਼ਰੀਏ ਕਿਸੇ ਦੇ ਵਿਰੋਧੀ ਧਿਰਾਂ ਨੂੰ ਮੌਕਾ ਮਿਲਦਾ ਹੋਇਆ ਦਿਖਾਈ ਦੇਗਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਹੀ ਪ੍ਰਧਾਨ ਦੁਬਾਰੇ ਤੋਂ ਬਣਾ ਦਿੱਤਾ ਗਿਆ, ਉਹ ਪ੍ਰਧਾਨ ਦੀ ਕੁਰਸੀ ਨਹੀਂ ਛੱਡਣਾ ਚਾਹੁੰਦੇ ਸੀਗੇ।
ਹੂੰ
ਜਿਸ ਤੋਂ ਬਾਅਦ ਕਿਸੇ ਦੇ ਸੁਖਬੀਰ ਸਿੰਘ ਬਾਦਲ ਕਿਸੇ ਦੇ ਵਿਰੋਧੀਆਂ ਦੇ ਜੋ ਸਵਾਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਸਕਦੇ ਨੇ। ਪਰ ਦੂਸਰੀ ਤਰਫ ਜੇਕਰ ਕਿਸੇ ਦੇ ਇਸ ਸਮੇਂ ਪਾਰਟੀ ਕੁਝ ਹੋਰ ਸੋਚ ਰਹੀ ਹੋਵੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਾ ਬਣਨ ਤਾਂ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਬਣਾ ਦਿੱਤਾ ਜਾਵੇ। ਹਾਲਾਂਕਿ ਪ੍ਰਧਾਨਗੀ ਚਾਹੇ ਘਰ ਦੇ ਵਿੱਚ ਹੀ ਰਹਿ ਜਾਏਗੀ, ਪਰ ਇੱਕ ਤਰੀਕਾ ਹੋ ਸਕਦਾ ਕਿ ਉਹ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਪ੍ਰਧਾਨ ਬਣਾਇਆ ਜਾਵੇਗਾ ਤਾਂ ਸ਼੍ਰੋਮਣੀ ਅਕਾਲੀ ਦਲ ਰਾਜਨੀਤਿਕ ਪਾਰਟੀਆਂ ਦੇ ਵਿੱਚ ਇੱਕ ਆਪਣੀ ਵੱਖਰੀ ਜਿਹੜੀ ਮਿਸਾਲ ਹੈ ਉਹ ਪੇਸ਼ ਕਰ ਸਕਦਾ ਕਿ ਅਸੀਂ ਇੱਕ ਮਹਿਲਾ ਨੂੰ ਮੌਕਾ ਦਿੱਤਾ, ਜਿੱਥੇ ਸਮਾਜ ਦੇ ਵਿੱਚ ਚਰਚਾ ਆਉਂਦੀ ਹੈ ਕਿ ਜਿਹੜਾ ਬਰਾਬਰ ਦੀ ਹਿੱਸੇਦਾਰੀ ਮਹਿਲਾਵਾਂ ਨੂੰ ਸੌਂਪੀ ਜਾਣੀ ਚਾਹੀਦੀ ਹੈ, ਪਰ ਰਾਜਨੀਤਿਕ ਪਾਰਟੀਆਂ ਦੇ ਵਿੱਚ ਦੇਖਿਆ ਜਾਵੇ ਬਹੁਤ ਘੱਟ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਿਨ੍ਹਾਂ ਦੇ ਵਿੱਚ ਪ੍ਰਧਾਨਗੀ ਮਹਿਲਾਵਾਂ ਨੂੰ ਦਿੱਤੀ ਗਈ ਹੋਵੇ ਬਹੁਤ ਘੱਟ ਸਮੇਂ ਦੇ ਵਿੱਚ।
ਹੂੰ ਜੀ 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 ਹੂੰ
ਅਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਅਜਿਹਾ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਵੱਖਰੀ ਮਿਸਾਲ ਹੈ ਪੇਸ਼ ਕਰ ਸਕਦਾ।
ਬਿਲਕੁਲ।
ਦੂਸਰੀ ਤਰਫ ਜੋ ਬਿਕਰਮ ਸਿੰਘ ਮਜੀਠੀਆ ਨੇ, ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਨਾਮ ਵੀ ਜ਼ਰੂਰ ਚਰਚਾ 'ਚ ਹੈ, ਕਿਉਂਕਿ ਇੱਕ ਨੌਜਵਾਨ ਪੀੜ੍ਹੀ ਨੂੰ ਜਿਹੜਾ ਆਪਣੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜੋੜ ਕੇ ਰੱਖਿਆ ਅਤੇ ਜੇਕਰ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਵਰਗ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ ਤਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਨਾਮ ਤੇ ਜਿਹੜਾ ਪੱਤਾ ਖੇਡਿਆ ਜਾ ਸਕਦਾ ਪਾਰਟੀ ਵੱਲੋਂ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਨਾਮ ਹੈ ਜਿਹੜਾ ਜਨਰਲ ਇਜਲਾਸ ਦੇ ਦਰਮਿਆਨ ਪੇਸ਼ ਕੀਤਾ ਜਾਵੇ ਅਤੇ ਉਸ ਤੇ ਸਰਬਸੰਮਤੀ ਹੁੰਦੀ ਹੈ, VOTING ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ।
ਹੂੰ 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 ਹੂੰ
ਤਾਂ ਇਸ ਤਰੀਕੇ ਨਾਲ ਤਿੰਨ ਚਾਰ ਨਾਮ ਸੀ ਜਿਹੜੇ ਚਰਚਾ ਦੇ ਵਿੱਚ ਚੱਲ ਰਹੇ ਨੇ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਹੋਰਾਂ ਦਾ ਨਾਮ ਵੀ ਜਿਹੜਾ ਕਹਿ ਸਕਦੇ ਚਰਚਾ ਚੱਲਿਆ, ਪਰ ਉਸ ਤੋਂ ਬਾਅਦ ਇਹ ਜਿਹੜੀਆਂ ਜਾਣਕਾਰੀਆਂ ਆਈਆਂ ਕਿ ਉਹਨਾਂ ਨੂੰ ਪ੍ਰਧਾਨ ਬਣਾਉਣ ਦੀ ਬਜਾਏ ਉਹਨਾਂ ਨੂੰ ਸਰਪ੍ਰਸਤ ਬਣਾ ਦਿੱਤਾ ਜਾਵੇ ਅਤੇ ਪ੍ਰਧਾਨਗੀ ਹੋਰ ਕਿਸੇ ਵਿਅਕਤੀ ਨੂੰ ਸੌਂਪ ਦਿੱਤੀ ਜਾਵੇ।
ਹੂੰ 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 ਬਿਲਕੁਲ। ਹੁਣ ਪ੍ਰਧਾਨ ਕੌਣ ਹੋਏਗਾ, ਇਸ ਨੂੰ ਲੈ ਕੇ ਲਗਾਤਾਰ ਚਰਚਾਵਾਂ। ਜ਼ਾਹਿਰ ਜਿਹੀ ਗੱਲ ਹੈ ਕਿ ਪਾਰਟੀ ਲੈਵਲ ਤੇ ਤਾਂ ਡਿਸਾਈਡ ਕੀਤਾ ਹੀ ਗਿਆ ਹੋਏਗਾ ਔਰ ਤੇ ਅੱਜ ਨਾਮ ਦਾ ਐਲਾਨ ਹੋਣਾ ਬਾਕੀ ਹੈ ਔਰ ਇਸ ਸਮੇਂ ਦਾ ਇੰਤਜ਼ਾਰ ਹੈ। ਹੁਣ ਪ੍ਰਧਾਨ ਕੌਣ ਹੋਏਗਾ? ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੋਣਗੇ, ਕਿ ਬਲਵਿੰਦਰ ਸਿੰਘ ਭੂੰਦੜ ਹੋਣਗੇ, ਕਿ ਬਿਕਰਮ ਮਜੀਠੀਆ ਹੋਣਗੇ ਜਾਂ ਮਹਿਲਾ ਨੂੰ ਪ੍ਰਧਾਨ ਬਣਾਇਆ ਜਾ ਸਕਦਾ ਹੈ? ਤਾਂ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਨਾਮ ਦਾ ਜੋ ਹੈ ਜ਼ਿਕਰ ਇਸ ਦੇ ਤਹਿਤ ਹੋ ਰਿਹਾ। ਤੁਸੀਂ ਨਜ਼ਰ ਬਣਾ ਕੇ ਰੱਖਣਾ, ਜਿਵੇਂ ਕੋਈ ਅਪਡੇਟ ਆਉਂਦਾ ਹੈ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ। ਕਮਲ।